ਸੋ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮੇਰੇ ਪਿੱਛੇ ਜਿਹੜਾ ਕਿ ਪਹਿਲਾਂ ਕੈਮਰਾ ਪਰਸਨ ਇੱਕ ਵਾਰੀ ਜਿਹੜੀਆਂ ਇਸ ਬਕਸੇ ਦੀ ਅ, ਪੰਜਾਬੀ ਚ ਕਹਿੰਦੇ ਝਾਤੀ ਜਰਾ ਵਜਵਾ ਦਿਓ। ਤੁਸੀਂ ਦੇਖ ਸਕਦੇ ਹੋ ਕਿ ਬਕਸੇ ਦੇ ਵਿੱਚ ਕੁਝ ਵੀ ਹੈ ਨਹੀਂ, ਤਾਂ ਟਰਾਂਸਫਾਰਮਰ ਏਦਾਂ ਲੱਗਿਆ ਕਿ ਦੂਰੋਂ ਦੇਖਣ ਵਾਲਾ ਕਹੇ ਲੈ ਵੀ ਇਹ ਅਸੀਂ ਇਸ ਇਲਾਕੇ ਨੂੰ ਲਾਈਟ ਦਿੱਤੀ ਹੈ। ਸੋ ਕਹਿੰਦੇ ਨੇ ਹਾਥੀ ਦੇ ਦੰਦ ਖਾਣ ਨੂੰ ਕੁਝ ਹੋਰ ਹੈ ਤੇ ਦਿਖਾਉਣ ਨੂੰ ਕੁਝ ਹੋਰ ਹੈ। ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇੱਥੇ ਲੋਕ ਇਕੱਠੇ ਹੋਏ ਨੇ। ਸੋ ਇੱਥੇ ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਇਆ punjab news twenty four TV channel ਤੇ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਤੁਹਾਡੀ ਇਹਦੇ ਬਾਰੇ ਕੀ ਰਾਏ, ਕਿਉਂਕਿ ਵੀਡੀਓ ਤੁਹਾਡੇ ਵਾਸਤੇ ਵੀ ਖਾਸ ਹੋਵੇਗੀ, ਕਿਉਂਕਿ ਤੁਹਾਡੇ ਇਲਾਕੇ ਵਿੱਚ ਵੀ ਇਹ ਸਮੱਸਿਆ ਹੋ ਸਕਦੀ ਹੈ। ਅਗਰ ਤੁਹਾਡੇ ਇਲਾਕੇ ਵਿੱਚ ਸਮੱਸਿਆ ਹੈ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਤਾਂ ਜੋ ਕਿ ਤੁਹਾਡੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਈਏ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਕੰਮ ਤਾਂ ਕੀਤੇ ਜਾਂਦੇ ਨੇ, ਪਰ ਜਿਹੜੇ ਨੀਚੇ ਅਧਿਕਾਰੀ ਨੇ ਬਿਜਲੀ ਬੋਰਡ ਲੈ ਸਕਦੇ ਆ ਕਿ ਜਿਹੜੇ ਕੰਮ ਨਹੀਂ ਕਰ ਰਹੇ। ਸੋ ਤਸਵੀਰਾਂ ਨੇ ਪਹਿਲਾਂ ਸਾਂਝੀਆਂ ਕਰਾਂਗੇ, ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਦਿੱਤੀਆਂ ਜਾਣ। ਇਹ ਟਰਾਂਸਫਾਰਮਰ ਪਹਿਲਾਂ ਤੁਸੀਂ ਇਹਦੀ ਹਾਲਤ ਦੇਖ ਸਕਦੇ ਹੋ ਕਿ ਪਤਾ ਨਹੀਂ ਕਿੰਨੇ ਸਾਲਾਂ ਦੀ ਜਿਹੜੀ ਹਾਲਤ ਆ, ਕਿ ਪਤਾ ਨਹੀਂ ਕੌਣ ਇਹਦਾ ਜ਼ਿੰਮੇਵਾਰ ਆ, ਕਿੱਥੇ ਆ ਬਿਜਲੀ ਬੋਰਡ ਡਿਪਾਰਟਮੈਂਟ। ਕਿਤੇ ਤਾਂ ਲੋਕ ਪੈਸੇ ਦੇ ਕੇ ਟਰਾਂਸਫਾਰਮਰ ਲਵਾਉਣ ਲਈ ਜਾਂਦੇ ਨੇ, ਵੱਡੇ ਵੱਡੇ ਨੋਟ ਵੀ ਦ- ਖਰਚਦੇ ਨੇ, ਪਰ ਉੱਥੇ ਨਹੀਂ ਲੱਗਦਾ। ਪਰ ਇੱਥੇ ਲੱਗਣ ਦੇ ਬਾਵਜੂਦ ਵੀ ਲਾਈਟ ਨਹੀਂ ਆ ਰਹੀ। ਕਿੰਨੀ ਵੱਡੀ ਜਿਹੜੀ ਸਮੱਸਿਆ ਔਰ ਸਰਕਾਰ ਦੇ ਪੈਸੇ ਜਿਹੜੇ ਖਰਾਬ ਕੀਤੇ ਜਾ ਰਹੇ ਨੇ। ਸੋ ਇਸ ਇਲਾਕੇ ਦੇ ਲੋਕ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ ਬਾਈ ਨਾਲ ਗੱਲਬਾਤ। ਬਾਈ, ਕੀ ਮਾਮਲਾ ਕੀ ਹੈ, ਕਿੱਥੇ ਦਾ ਮਾਮਲਾ ਹੈ?
ਇਹ ਹੈ ਜੀ ਆਪਣਾ ਗੁਰੂ ਗੋਬਿੰਦ ਸਿੰਘ ਨਗਰ। ਇਹ ਟਰਾਂਸਫਾਰਮ ਦੀ ਹਾਲਤ ਤੁਸੀਂ ਦੇਖੋ, ਇਹ ਬਿਲਕੁਲ ਖਸਤਾ ਹਾਲ ਹੋਈ ਪਈ ਹੈ ਤੇ ਇਹਦੀਆਂ ਨੰਗੀਆਂ ਤਾਰਾਂ ਨੇ। ਆ ਨਾਲ ਹੀ ਇੱਕ ਮਦਰਸਾ ਵਾ, ਉੱਥੇ ਛੋਟੇ ਛੋਟੇ ਨਿਆਣੇ ਬੱਚੇ ਪੜ੍ਹਦੇ ਆ, ਜਾਨ ਦਾ ਮਾਲ ਦਾ ਖਤਰਾ ਵਾ ਜੀ। ਘੱਟੋ ਘੱਟ ਇੱਕ ਸਾਲ ਹੋ ਚੁੱਕਿਆ ਜੀ। ਆਪਾਂ ਪੂਰੇ ਮਹਿਕਮੇ ਨੂੰ ਇਹ ਗੱਲ ਦੱਸ ਚੁੱਕੇ ਆ, ਐਮਐਲਏ ਸਾਹਿਬ ਦੀ ਨੌਲੇਜ 'ਚ ਵੀ ਗੱਲ ਲਿਆਈ ਸੀਗੀ, ਉਹਨਾਂ ਨੇ ਫੋਨ ਕਰਕੇ ਕਿਹਾ ਕਿ ਬਾਈ ਜੀ ਜਾ ਕੇ ਦੇਖੋ। ਪਹਿਲੀ ਗੱਲ ਕੀ ਹੈ ਜੀ ਕਿ ਆਪਾਂ ਚੀਮਾ ਚੌਂਕ ਵਾਲੇ ਨੂੰ ਕਹਿੰਦੇ ਆ, ਉਹ ਕਹਿੰਦੇ ਜੀ ਤੁਹਾਡਾ ਇਲਾਕਾ ਫੋਕਲ ਪੁਆਇੰਟ ਵਾਲਾ ਪੈਂਦਾ ਵਾ, ਤੇ ਉਹਨਾਂ ਨੂੰ ਜੇ ਕਹਿੰਦੇ ਆ ਤਾਂ ਉਹ ਕਹਿੰਦੇ ਚੀਮਾ ਚੌਂਕ ਵਾਲਾ ਪੈਂਦਾ ਵਾ। ਤੇ ਐਮਐਲਏ ਸਾਹਿਬ ਨੇ ਇਹ ਗੱਲ ਵੀ ਕਹੀ ਤੁਸੀਂ ਜਾ ਕੇ ਮੌਕਾ ਦੇਖੋ ਤੇ ਜਿਨ੍ਹਾਂ ਦਾ ਵੀ ਪੈਂਦਾ ਵਾ ਤੇ ਉਹ ਕੰਮ ਤੁਸੀਂ ਕਰੋ ਜਾ ਕੇ। ਤੇ ਜੀ ਅੱਜ ਤੱਕ ਕੋਈ ਮੌਕਾ ਤੱਕ ਵੀ ਦੇਖਣ ਨਹੀਂ ਆਇਆ ਤੇ ਸਾਨੂੰ ਇੰਨੀ ਦਿੱਕਤ ਆ ਰਹੀ ਹੈ ਜੀ। ਇੱਕ ਤਾਂ ਇੱਥੇ ਨੰਗੀਆਂ ਤਾਰਾਂ, ਟਰਾਂਸਫਾਰਮ ਦੀ ਹਾਲਤ ਦੇਖ ਲਓ, ਤੇ ਮਤਲਬ ਨਾ ਇਹਨੂੰ ਕੋਈ ਰਿਪੇਅਰ ਕਰਨ ਆਉਂਦਾ, ਨਾ ਇਹਨੂੰ ਕੋਈ ਮੌਕਾ ਦੇਖਣ ਆਉਂਦਾ ਵਾ। ਤੇ ਸਾਨੂੰ ਲਾਈਟ ਦੀ ਇੰਨੀ ਪ੍ਰੋਬਲਮ ਆ ਰਹੀ ਹੈ ਮਹੱਲੇ ਦੇ ਵਿੱਚ ਕਿ ਰੋਜ਼ ਦੋ ਦੋ ਤਿੰਨ ਤਿੰਨ ਘੰਟੇ ਦੀ ਕੱਟ ਲੱਗਦੇ ਆ ਜੀ।
ਜਿਹੜਾ ਪਿਛਲੇ ਪਾਸੇ ਟਰਾਂਸਫਾਰਮਰ ਲੱਗਿਆ ਉਹਦਾ ਵੀ ਹਾਲ ਇਹੀ ਕੰਮ ਨਹੀਂ ਕਰ ਰਿਹਾ।
ਹਾਂ, ਹਾਂਜੀ ਹਾਂਜੀ, ਉਹਦਾ ਵੀ ਕੋਈ ਵੀ ਉਹਦੇ ਵਾਸਤੇ ਵੀ ਕਿਹਾ ਸੀਗਾ ਜੀ ਉਹਦੀ ਮੇਨਟੇਨੈਂਸ ਕਰ ਦਿਓ ਜੀ, ਉਹਨੂੰ ਥੋੜਾ ਜਿਹਾ ਉੱਪਰ ਕਰਨਾ, ਉਹ ਤਿਰਛਾ ਹੋਇਆ ਪਿਆ ਵਾ, ਗੱਡੀਆਂ ਇੱਥੇ ਲੰਘਦੀਆਂ ਨੇ।
ਬਾਈ ਚਾਂਸ ਕੋਈ ਗੱਡੀ ਲੰਘੇ ਗਿਰ ਸਕਦਾ, ਗਿਰ ਸਕਦਾ ਕੋਈ ਨਾ ਕੋਈ।
ਹਾਂਜੀ, ਗੱਡੀਆਂ ਲੰਘਦੀਆਂ ਜੀ ਇੱਥੇ। ਬਿਲਕੁਲ ਜੀ, ਕੋਈ ਤੁਸੀਂ ਜਾ ਕੇ ਹਾਲਾਤ ਦੇਖੋ ਉਹਦੇ, ਬਿਲਕੁਲ ਉਹ ਤਿਰਛਾ ਹੋਇਆ ਪਿਆ ਜੀ, ਟੁੱਟਿਆ ਪਿਆ ਵਾ ਬਿਲਕੁਲ।
ਹਾਂ, ਕੀ ਕੀ ਮੰਗ ਕੀ ਕਰਨਾ ਚਾਹੁੰਦੇ?
ਆਪਾਂ ਤਾਂ ਮੰਗ ਤਾਂ ਇਹੀ ਹੈ ਜੀ, ਦੇਖੋ ਸਰਕਾਰ ਤਾਂ ਸਾਰੀ ਚੀਜ਼ ਮੁਹੱਈਆ ਕਰਾਉਂਦੀ ਹੈ, ਪਰ ਜਿਹੜੇ ਅਧਿਕਾਰੀ ਹੈ, ਹੁਣ ਐਸਡੀਓ ਸਾਹਿਬ ਨੂੰ ਫੋਨ ਕਰਦੇ ਆ, ਉਹ ਫੋਨ ਇੱਕ ਵਾਰੀ ਚੱਕ ਲੈਂਦੇ ਆ, ਦੁਬਾਰਾ ਮੁੜ ਕੇ ਨਾ ਤਾਂ ਉਹ ਫੋਨ ਚੱਕਦੇ ਆ।
ਐਸਡੀ ਕੌਣ ਨੇ ਉਹ?
ਇਹ ਅ, ਉਹਨਾਂ ਦਾ ਨਾਮ ਹੈਗਾ ਜੀ ਦੀਪਕ ਮੋਟੂ ਹੈ ਜੀ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਕਈ ਵਾਰੀ ਫੋਨ ਕਰਿਆ ਜੀ, ਉਹਦਾ ਇੱਕ ਵਾਰੀ ਫੋਨ ਚੱਕਦੇ ਆ, ਮੁੜ ਕੇ ਜੀ ਉਹ ਫੋਨ ਵੀ ਨਹੀਂ ਚੱਕਦੇ।
ਫੋਨ ਨਹੀਂ ਚੱਕਦੇ?
ਨਹੀਂ ਜੀ ਨਹੀਂ, ਉਹਨਾਂ ਦਾ ਫੋਨ ਹੀ ਨਹੀਂ ਚੱਕਦੇ ਉਹ ਤਾਂ ਕਿਸੇ ਦਾ।
ਮਤਲਬ ਕਿ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈ, ਸਰਕਾਰ ਦਾ ਡਰ
ਕਈ ਵਾਰੀ ਐਮਐਲਏ ਸਾਹਿਬ ਨੇ ਉਹਨਾਂ ਨੂੰ ਕਿਹਾ ਮੌਕਾ ਜਾ ਕੇ ਦੇਖ ਲਓ ਜੀ, ਪਰ ਉਹਨਾਂ ਨੇ ਆ ਕੇ ਅੱਜ ਤੱਕ ਇੱਥੇ ਮੌਕਾ ਤੱਕ ਵੀ ਨਹੀਂ ਦੇਖਿਆ।
ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਮੰਗ ਮੰਗ ਇਹੀ ਹੈ ਜੀ ਕਿ ਇਹਨਾਂ ਦੀ ਜਿਹੜੀ ਵੀ ਸਾਡੀ ਮੰਗ ਹੈਗੀ ਹੈ ਰਿਪੇਅਰਿੰਗ ਵਾਸਤੇ, ਇਹਨਾਂ ਦੀਆਂ ਨੰਗੀਆਂ ਤਾਰਾਂ ਵਾ ਜਾਂ ਇਹਨਾਂ ਨੂੰ ਥੋੜਾ ਸਾਈਡ ਤੇ ਕਰਕੇ ਆਪਣਾ ਦੋਵੇਂ ਵਿੱਚ ਵਿਚਾਲੇ ਕੀਤਾ ਜਾਵੇ, ਤਾਂ ਕਿ ਜੋ ਇੱਥੇ ਨਿਆਣੇ ਪੜ੍ਹਦੇ ਆ ਉਹਨਾਂ ਦਾ ਬਚਾਅ ਹੋ ਸਕੇ ਤੇ ਗੱਡੀਆਂ ਲੰਘਦੀਆਂ ਉਹਨਾਂ ਦਾ। ਤੇ ਆਹ ਦੇਖੋ ਤੁਸੀਂ ਹਾਲਤ, ਇਹ ਬਸ ਇਹੀ ਹੈ ਜੀ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਰਿਪੇਅਰ ਕੀਤਾ ਜਾਵੇ, ਬਸ ਇੰਨੀ ਮੰਗ ਹੈ ਜੀ, ਕਿਉਂਕਿ ਰੋਜ਼ ਇੱਥੇ ਕੱਟ ਲੱਗਦੇ ਆ, ਦੋ ਦੋ ਦਿਨ ਘੱਟ ਦੇ ਕੱਟ ਲੱਗਦੇ ਆ ਜੀ। ਤੇ
ਹਾਂਜੀ, ਕੀ ਕਹਿਣਾ ਚਾਹੋਗੇ?
और जी, थोड़ा यहाँ से हट ही जावे तो अच्छी बात है। छोटे बच्चे, छोटे छोटे बच्चे पढ़ते हैं, कोई इधर उधर को लगता भी है, कोई इसकी चपेट में ना आ जावे, तो हमारी तो तमन्ना यही है जी कि थोड़ा यहाँ से हट जावे।
ਇਸ ਇਲਾਕੇ ਦੇ ਕੌਂਸਲਰ ਅਨੂ ਚੌਧਰੀ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ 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 ਉਹਨਾਂ ਨੂੰ ਉਹਨਾਂ ਨੂੰ ਵੀ ਕਿਹਾ ਜੀ, ਉਹ ਵੀ ਉਹ ਵੀ ਫੋਨ ਕਰਦੇ ਆ ਸਾਡੇ ਸਾਹਮਣੇ ਕਈ ਵਾਰੀ, ਉਹਨਾਂ ਦੇ ਵੀ ਫੋਨ ਰਿਸੀਵ ਨਹੀਂ ਕਰਦੇ ਜੀ।
ਅੱਛਾ।
ਹਾਂਜੀ, ਤੇ ਅੱਜ ਉਹ ਅਸੀਂ ਮੌਕੇ ਤੇ ਬੁਲਾਈ ਹੋਈ ਹੈ ਜੀ, ਤੇ ਉਹਨਾਂ ਨਾਲ ਵੀ ਤੁਸੀਂ।
ਕੌਂਸਲ ਸਾਹਿਬ, ਤੁਸੀਂ ਅ, ਇਸ ਇਲਾਕੇ ਦੇ ਕੌਂਸਲਰ ਹੁਣੇ ਹੁਣੇ ਬਣੇ ਹੋ, ਸੋ ਤੁਹਾਡੇ ਧਿਆਨ ਦੇ ਵਿੱਚ ਆਇਆ, ਸੋ ਦੇਖਿਆ ਕਿ ਜਿਸ ਤਰ੍ਹਾਂ ਇਲਾਕੇ ਵਾਲੇ ਇਕੱਠੇ ਹੋਏ ਤੇ ਅਸੀਂ ਤੁਹਾਨੂੰ ਫੋਨ ਕਰਕੇ ਸੱਦਿਆ ਕਿ ਚੌਧਰੀ ਸਾਹਿਬ ਥੋੜਾ ਜਿਹਾ ਧਿਆਨ ਦਿੱਤਾ ਜਾਵੇ, ਕਿਉਂਕਿ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਵੇ, ਅਕਸਰ ਮਰਦਾ ਤਾਂ ਗਰੀਬ ਪਰਿਵਾਰ ਦਾ ਬੱਚਾ ਮਰਦਾ ਤਾਂ ਵੱਡੇ ਦਾ ਨਹੀਂ ਮਰਦਾ। ਦੇਖੋ, ਜਾਨਾਂ ਸਭ ਦੇ ਬਰਾਬਰ ਹੁੰਦੀਆਂ। ਤਾਂ ਇਹਦੇ ਬਾਰੇ ਤੁਸੀਂ ਇਹਦੇ ਉੱਚ ਅਧਿਕਾਰੀ ਨਾਲ ਗੱਲਬਾਤ ਨਹੀਂ ਕੀਤੀ ਜਾਂ ਐਮਐਲਏ ਸਾਹਿਬ ਨਾਲ ਤੁਸੀਂ ਫੋਨ ਕਰਾ ਕੇ ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਰੋਤਿਆਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਵਾਰਡ ਨੰਬਰ ਗਿਆਰਾਂ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਹਮੇਸ਼ਾ ਇਹਨਾਂ ਨੇ ਸਾਥ ਦਿੱਤਾ ਔਰ ਆਸ਼ੀਰਵਾਦ ਦਿੱਤਾ ਵੋਟਾਂ ਦੇ ਰੂਪ ਦੇ ਵਿੱਚ, ਔਰ ਅੱਜ ਜ਼ਿੰਮੇਵਾਰੀ ਇੱਕ ਨਵੀਂ ਮੈਨੂੰ ਸੌਂਪੀ ਹੈ। ਅ, ਮੇਰੇ ਧਿਆਨ ਦੇ ਵਿੱਚ ਇਹਨਾਂ ਨੇ ਗੱਲ ਤਕਰੀਬਨ ਮਹੀਨਾ ਪਹਿਲੇ ਵੀ ਔਰ ਉਸ ਤੋਂ ਪਹਿਲੇ ਵੀ ਲਿਆਂਦੀ ਸੀਗੀ, ਔਰ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਵੀ ਸਾਨੂੰ ਹਦਾਇਤ ਦਿੱਤੀ ਹੈ ਕਿ ਜੋ ਵੀ ਵਾਰਡ ਦੇ ਵਿੱਚ ਕੰਮ ਰੁਕੇ ਹੋਏ ਆ, ਪਹਿਲ ਦੇ ਆਧਾਰ ਤੇ ਕੰਮ ਕਰਾਉਣੇ ਆ। ਔਰ ਜਿਵੇਂ ਕਿ ਸਭ ਨੂੰ ਪਤਾ ਹੈ ਕਿ ਅੱਗੇ ਗਰਮੀ ਦਾ ਸੀਜ਼ਨ ਹੈ ਔਰ ਗਰਮੀ ਦੇ ਵਿੱਚ ਲਾਈਟ ਦੀ ਔਰ ਫੇਸ ਦੀ ਫਿਊਜ਼ ਉੱਡਣ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਸੋ ਐਮਐਲਏ ਸਾਹਿਬ ਨੇ ਸਾਨੂੰ ਹਦਾਇਤ ਦਿੱਤੀ ਸੀ ਵੀ ਸਭ ਤੋਂ ਪਹਿਲਾਂ ਆਪਣਾ ਕੰਮ ਇਹ ਕਰਾਓ ਕਿ ਵਾਰਡ ਦੇ ਵਿੱਚ ਜੇ ਕਿਸੇ ਟਰਾਂਸਫਾਰਮਰ ਦੀ ਮੇਨਟੇਨੈਂਸ ਹੈ, ਮੇਨਟੇਨੈਂਸ ਕਰਾਓ, ਜੇ ਵਾਇਰ ਕੋਈ ਖਰਾਬ ਹੈ, ਵਾਇਰ ਨੂੰ ਚੇਂਜ ਕਰਾਓ। ਅਸੀਂ ਇਹ ਚੀਜ਼ ਨੂੰ ਜਦੋਂ ਅ, ਅੱਗੇ ਲੈ ਕੇ ਜਾਂਦੇ ਆ, ਜਿਵੇਂ ਤੁਸੀਂ ਕਹਿਤਾ ਕਿ ਜਿਹੜੇ ਮੁੱਖ ਅਫਸਰ ਨੇ ਉਹਨਾਂ ਦੇ ਧਿਆਨ 'ਚ ਅਸੀਂ ਗੱਲ ਲਿਆਂਦੀ ਹੈ, ਪਰ ਜਿਵੇਂ ਹੁਣ ਆਹ ਵਾਕਿਆ ਹੈ, ਇਹ ਵਾਕਿਆ ਦੀ ਪ੍ਰੋਬਲਮ ਇਹ ਆ ਰਹੀ ਹੈ ਕਿ ਜਦੋਂ ਅਸੀਂ ਐਸਡੀਓ ਸਾਹਿਬ ਨੂੰ ਕਹੀਏ, ਅ, ਦੀਪਕ ਮੱਟੂ ਜੀ ਨੂੰ ਫੋਕਲ ਪੁਆਇੰਟ, ਤੇ ਉਹ ਕਹਿੰਦੇ ਕਿ ਇਹ ਟਰਾਂਸਫਾਰਮਰ ਸਾਡਾ ਨਹੀਂ ਹੈ।
ਅੱਛਾ।
ਮਤਲਬ ਟਰਾਂਸਫਾਰਮਰ ਸਾਡੇ ਵੱਲੋਂ ਲੱਗਿਆ ਸੀਗਾ ਪਰ ਸਪਲਾਈ ਸਾਡੀ ਨਹੀਂ ਹੈ। ਜਦੋਂ ਚੀਮਾ ਚੌਂਕ ਯਾਨੀ ਕਿ ਆਪਾਂ ਗੱਲ ਕਰੀਏ, ਐਸਡੀਓ ਸਾਹਿਬ ਨਾਲ ਗੱਲ ਕਰੀਏ ਜਾਂ ਹੋਰ ਜਿਹੜੇ ਮੁੱਖ ਅਫਸਰ ਨੇ, ਉਹ ਕਹਿੰਦੇ ਕਿ ਇਹ ਅ, ਜਿਹੜੀ ਸਪਲਾਈ ਸਾਡੀ ਹੈ ਪਰ ਜਿਹੜਾ ਟਰਾਂਸਫਾਰਮਰ ਹੈ, ਇਹ ਟਰਾਂਸਫਾਰਮਰ ਫੋਕਲ ਪੁਆਇੰਟ ਦਾ।
ਚੌਧਰੀ ਸਾਹਿਬ, ਇਹ ਤਾਂ ਉਹ- ਉਹ ਹੱਲ ਹੋ ਗਈ, ਜਦੋਂ ਦਰਖਾ- ਦਰਖਾਸਤ ਲਿਖਾਉਣ ਜਾਓ ਤਾਂ ਉਹ ਕਹਿੰਦੇ ਨੇ ਸਾਡੀ ਹੱਦ ਨਹੀਂ ਪੈਂਦੀ, ਫਲਾਣੇ ਥਾਣੇ ਦੀ ਹੱਦ ਪੈਂਦੀ ਹੈ, ਉਹਦੀ ਹੱਦ ਨਹੀਂ ਪੈਂਦੀ, ਸਾਡੀ ਨਹੀਂ ਪੈਂਦੀ। ਇਹ ਤਾਂ ਫਿਰ ਇਹਨਾਂ ਨੇ ਵੀ ਉਹੀ ਕੰਮ ਕਰ ਲਿਆ ਕਿ ਇਹ ਹੱਦ ਸਾਡੀ ਨਹੀਂ ਪੈਂਦੀ ਜਾਂ ਉਹਦੀ ਹੱਦ ਪੈਂਦੀ ਹੈ, ਤੇ ਫਿਰ ਤਾਂ ਜਨਤਾ ਦਾ ਮਤਲਬ ਇਹ ਖੱਜਲ ਖਰਾਬ ਤਾਂ ਜਨਤਾ ਹੋ ਰਹੀ ਹੈ।
ਦੇਖੋ, ਮੈਂ ਫੇਰ ਉਹੀ ਗੱਲ ਕਹਿਣਾ ਚਾਹੂੰਗਾ ਕਿ ਜਿਹੜੇ ਸੱਤਰ ਪਝੱਤਰ ਸਾਲ ਦਾ ਸਿਸਟਮ ਖਰਾਬ ਹੋਇਆ ਪਿਆ, ਜਿਹੜਾ ਇਹਨਾਂ ਨੇ ਕੂੜਾ ਖਿਲਾਰਿਆ, ਕਿਉਂਕਿ ਪਿਛਲੇ ਸਰਕਾਰਾਂ ਦੇ ਵਿੱਚ ਜਿਹੜੇ ਕਈ ਅਫਸਰ ਨੇ, ਉਹਨਾਂ ਨੇ ਕੰਮ ਨਹੀਂ ਕੀਤਾ ਔਰ ਉਹਨਾਂ ਨੂੰ ਉਹੀ ਆਦਤਾਂ ਪਈਆਂ ਹੋਈਆਂ, ਔਰ ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਕੰਮ ਕਰਦੇ ਹੋਏ ਉਹਦੇ ਰੜਾਕ ਨਿਕਲਦੀ ਹੈ, ਉਹਨਾਂ ਨੂੰ ਦੁੱਖ ਹੁੰਦਾ ਹੈ। ਪਰ ਅਸੀਂ ਉਹਨਾਂ ਤੋਂ ਕੰਮ ਲੈਣੇ ਹੀ ਲੈਣੇ ਆ ਔਰ ਇਸ ਚੀਜ਼ ਨੂੰ ਲੈ ਕੇ ਅਸੀਂ ਅੱਜ ਫੇਰ ਐਕਸੀਅਨ ਸਾਹਿਬ ਕੋਲ ਜਾ ਰਹੇ ਹਾਂ, ਐਚਓ ਸਾਹਿਬ ਕੋਲ ਜਾ ਰਹੇ ਹਾਂ ਔਰ ਕੰਮ ਕਰਾ ਕੇ ਦੇਵਾਂਗੇ, ਚਾਹੇ ਚੀਮਾ ਚੌਕ ਦਾ ਹੈ, ਚਾਹੇ ਫੋਕਲ ਪੁਆਇੰਟ ਦਾ ਹੈ। ਪਰ ਕਿਤੇ ਨਾ ਕਿਤੇ ਤੁਸੀਂ ਵੀ ਚੀਜ਼ ਨੂੰ ਸਮਝਦੇ ਹੋ ਕਿ ਜਿੱਥੇ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਟਰਾਂਸਫਾਰਮ, ਨਵੇਂ ਟਰਾਂਸਫਾਰਮਰ ਰੱਖਣ ਦੀ ਐਲੋਕੇਸ਼ਨ ਦਿੱਤੀ ਹੈ ਵੀ ਐਲੋਕੇਟ ਕਰੋ, ਨਵੇਂ ਟਰਾਂਸਫਾਰਮਰ ਰੱਖੋ ਔਰ ਜਿੰਨੇ ਵੀ ਤਾਰ ਹੈ, ਤਾਰ ਚੇਂਜ ਕਰੋ। ਪ- ਅਹ ਆਮ ਆਦਮੀ ਪਾਰਟੀ ਨੇ, ਸਰਕਾਰ ਨੇ ਆਪਣੇ ਵੱਲੋਂ ਕੋਈ ਕੁਤਾਹੀ ਨਹੀਂ ਵਰਤੀ, ਪਰ ਜਿਹੜੇ ਵਿੱਚ ਅਫਸਰ ਸਾਹਿਬਾਨ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਅੱਜ ਕੰਮ ਅਹ ਉਹੀ ਜਿਹੜੀ ਪੁਰਾਣੀ ਆਦਤ ਹੈ ਤਹਿਤ ਕੰਮ ਕਰਦੇ ਹੋਏ, ਜਾਂ ਤਾਂ ਮੈਂ ਸਮਝ ਲਵਾਂ ਕਿ ਦੁੱਖ ਹੋ ਰਿਹਾ ਜਾਂ ਉਹ ਕੰਮ ਕਰਨਾ ਨਹੀਂ ਚਾਹੁੰਦੇ। ਔਰ ਇੱਕ ਜਿਹੜੀ ਵੱਡੀ ਪ੍ਰੋਬਲਮ ਆਉਂਦੀ ਹੈ, ਇਹ ਸਟਾਫ ਦੀ ਪ੍ਰੋਬਲਮ ਕਹਿੰਦੀ ਹੈ ਵੀ ਸਟਾਫ ਘੱਟ ਹੈ। ਅਸੀਂ ਵੀ ਚੀਜ਼ ਨੂੰ ਮੰਨਦੇ, ਚਲੋ ਸਟਾਫ ਘੱਟ ਹੋਏਗਾ, ਪਰ ਜਦੋਂ ਅਸੀਂ ਸਰਦੀਆਂ ਤੋਂ ਇਹ ਗੱਲ ਲੈ ਕੇ ਬੈਠੇ ਹੋਏ ਹਾਂ ਕਿ ਇਹ ਗਰਮੀ ਆਉਣ ਤੱਕ ਯਾਨੀ ਕਿ ਨੁਕਸਾਨ ਹੋਏਗਾ, ਇਹਨੂੰ ਠੀਕ ਕੀਤਾ ਜਾਵੇ। ਹੁਣ ਤਾਂ ਅੱਗੇ ਗਰਮੀਆਂ ਆ ਗਈਆਂ, ਹੁਣ ਤਾਂ ਸਟਾਫ ਵੀ ਉਹੀ ਹੈ, ਫਿਰ ਇਹਨਾਂ ਨੂੰ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਔਰ ਅ, ਜਿੱਥੇ ਮੇਰਾ ਅ, ਲੋਕਾਂ ਨੇ ਆਸ਼ੀਰਵਾਦ ਮੈਨੂੰ ਦਿੱਤਾ ਔਰ ਮੈਂ ਇੱਕ ਇੱਕ ਘਰ ਤੱਕ ਯਾਨੀ ਕਿ ਪਹੁੰਚ ਕਰਦਾ ਹਾਂ, ਉਹ ਇੱਕ ਇੱਕ ਘਰ ਵੀ ਯਾਨੀ ਕਿ ਮੈਨੂੰ ਕੰਟੈਕਟ ਕਰਦੇ ਆ, ਉਹ ਇੱਕ ਇੱਕ ਘਰ ਵੀ ਯਾਨੀ ਕਿ ਅ, ਮੈਨੂੰ ਮਿਲਦੇ ਆ ਕਿ ਕੋਈ ਵੀ ਪ੍ਰੋਬਲਮ ਲੈ ਕੇ ਆਉਂਦੇ ਆ। ਔਰ ਰਾਤ ਨੂੰ ਇੱਦਾਂ ਦੀ ਮੁਸੀਬਤ ਸਾਡੇ ਲਈ ਵੀ ਖੜੀ ਹੋ ਜਾਂਦੀ ਹੈ ਔਰ ਲੋਕਾਂ ਲਈ ਵੀ ਖੜੀ ਹੋ ਜਾਂਦੀ ਹੈ ਕਿ ਰਾਤ ਨੂੰ ਇਹ ਫੋਨ ਚੱਕਣਾ ਬੰਦ ਕਰ ਦਿੰਦੇ ਆ ਔਰ ਉੱਥੇ ਮੁਸੀਬਤ ਜ਼ਿਆਦਾ ਆ ਜਾਂਦੀ ਹੈ। ਸੋ ਅਸੀਂ ਇਹਨਾਂ ਨੂੰ ਪਹਿਲੇ ਹਿਦਾਇਤ ਕੀਤੀ ਹੈ ਵੀ ਪਹਿਲ ਦੇ ਆਧਾਰ ਤੇ ਵੀ ਜਿਹੜੀ ਪ੍ਰੋਬਲਮ ਹੈ ਆਪਾਂ ਉਹ ਹੱਲ ਕਰ ਲਈਏ, ਅੱਗੇ ਗਰਮੀ ਆਉਣ ਵਾਲੀ ਹੈ। ਪਰ ਕਈ ਅਫਸਰ ਜਿਹੜੇ ਸਾਹਿਬਾਨ ਨੇ ਬਿਜਲੀ ਦਫ਼ਤਰ ਦੇ, ਉਹ ਇਸ ਚੀਜ਼ ਦੇ ਜੀ, ਉਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਹੈ।
ਕੁੰਭਕਰਨੀ ਨਹੀਂ ਸੁੱਤੇ।
ਉਹਨਾਂ ਨੂੰ ਨੀਂਦ ਤੋਂ ਜਗਾਉਣਾ ਪੈਣਾ ਹੈ ਔਰ ਉੱਥੇ ਰੋਲਾ ਪਾਉਣਾ ਪੈਣਾ ਜਾ ਕੇ, ਜਿਹੜਾ ਅਸੀਂ ਬਹੁਤ ਜਲਦ ਕਰਨ ਜਾ ਰਹੇ ਹਾਂ। ਉਹਨਾਂ ਨੂੰ ਜਗਾਉਣਾ ਤਾਂ ਪੈਣਾ ਹੀ ਹੈ, ਕਿਉਂਕਿ ਜੇ ਅਸੀਂ ਉਹਨਾਂ ਦੀ ਪ੍ਰੋਬਲਮ ਦੇਖਦੇ ਹਾਂ ਕਿ ਸਟਾਫ ਘੱਟ ਹੈ, ਅਸੀਂ ਉਹਨਾਂ ਨਾਲ ਇਸ ਚੀਜ਼ ਲਈ ਐਗਰੀ ਕਰਦੇ ਹਾਂ ਸਟਾਫ ਘੱਟ ਹੈ, ਕੋਈ ਗੱਲ ਨਹੀਂ, ਇੱਕ ਇੱਕ ਕੰਮ ਕਰ ਦਿਓ, ਮਹੀਨੇ 'ਚ ਇੱਕ ਕੰਮ ਕਰ ਦਿਓ। ਜੇ ਪਿਛਲੇ ਪੰਜ ਮਹੀਨੇ ਤੋਂ ਅਸੀਂ ਕੰਮ ਕਰਾਉਣਾ ਸੋਚ ਰਹੇ ਹਾਂ, ਚਾਰ ਮਹੀਨੇ ਤੋਂ ਕੰਮ ਕਰਾਉਣਾ ਸੋਚ ਰਹੇ ਹਾਂ, ਜੇ ਇੱਕ ਕੰਮ ਵੀ ਉਹਨਾਂ ਨੇ ਕਰਾਇਆ ਹੁੰਦਾ ਮਹੀਨੇ 'ਚ ਇੱਕ, ਤੇ ਆਹ ਪ੍ਰੋਬਲਮ ਨਹੀਂ ਆਣੀ ਸੀ। ਸੋ ਇਸ ਲਈ ਮਤਲਬ ਕਿ ਸਾਡੀ ਆਮ ਆਦਮੀ ਪਾਰਟੀ ਔਰ ਸਾਡੇ ਹਲਕਾ ਇਸ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਸਖਤ ਹਦਾਇਤ ਹੈ ਔਰ ਅਸੀਂ ਇਹ ਕੰਮ ਕਰਾ ਕੇ ਦੇਣਾ ਹੈ। ਔਰ ਅੱਜ ਅਸੀਂ ਜਨਤਾ 'ਚ ਖੜੇ ਹਾਂ ਤੇ ਆਵਾਮ 'ਚ ਖੜੇ ਹਾਂ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ ਹੈ, ਉਹ ਕੁੰਭਕਰਨ ਦੀ ਨੀਂਦ ਜਿਹੜੀ ਉਹਨਾਂ ਨੂੰ ਖੋਲਣੀ ਪੈਣੀ ਹੈ। ਰੋਲਾ ਉੱਥੇ ਜਾ ਕੇ ਪਾਵਾਂਗੇ, ਉਹਨਾਂ ਨੂੰ ਉਠਾ ਕੇ ਲਿਆਵਾਂਗੇ ਔਰ ਇੱਥੇ ਲਿਆ ਕੇ ਕੰਮ ਕਰਾ ਕੇ ਦੇਵਾਂਗੇ।
ਜਾ ਰਹੇ ਹੋ ਅੱਜ ਬਿਜਲੀ ਦਫ਼ਤਰ?
ਬਿਲਕੁਲ ਜਾ ਰਹੇ ਹਾਂ ਜੀ, ਬਿਜਲੀ ਦਫ਼ਤਰ ਜਾ ਰਹੇ ਹਾਂ ਔਰ ਜਿਹੜੇ ਵੀ ਕੰਮ ਆਪਣੇ ਪੈਂਡਿੰਗ ਕੰਮ ਹੈ, ਉਹ ਸਾਰੇ ਪੈਂਡਿੰਗ ਕੰਮ ਉਹਨਾਂ ਨੂੰ ਫੇਰ ਗਿਣਾ ਕੇ ਤੇ ਇਹ ਕੰਮ ਇਸ ਮਹੀਨੇ ਦੇ ਵਿੱਚ ਸਾਰੇ ਮੁਕੰਮਲ ਕਰਾ ਕੇ ਦੇਵਾਂਗੇ।
ਸੋ ਅਨੂ ਚੌਧਰੀ ਨੇ ਜਿਹੜੀ ਵੱਡੀ ਜ਼ਿੰਮੇਵਾਰੀ ਜਨਤਾ ਨੇ ਅਨੂ ਚੌਧਰੀ ਨੂੰ ਜ਼ਿੰਮੇਵਾਰੀ ਦਿੱਤੀ ਸੀ, ਉਹ ਆਪਣੀ ਜ਼ਿੰਮੇਵਾਰੀ ਅਕਸਰ ਦੇਖਦੇ ਨੇ, ਸੋਸ਼ਲ ਮੀਡੀਆ 'ਚ ਕਾਫੀ ਵੀਡੀਓ ਉਹਨਾਂ ਦੀ ਵਾਇਰਲ ਹੁੰਦੀਆਂ ਨੇ ਕਿ ਉਹ ਹਰ ਵੇਲੇ ਜਨਤਾ ਦੀ ਸੇਵਾ ਵਿੱਚ ਪਹਿਲਾਂ ਵਾਂਗ ਅੱਜ ਵੀ ਉਸੇ ਤਰ੍ਹਾਂ ਖੜੇ ਨੇ। ਉਹ ਜਿਸ ਤਰ੍ਹਾਂ ਅੱਜ ਉਹਨਾਂ ਦੇ ਧਿਆਨ ਵਿੱਚ ਆਇਆ ਤੇ ਅੱਜ ਇਹ ਫਿਰ ਫੋਕਲ ਪੁਆਇੰਟ ਵਿੱਚ ਦਫ਼ਤਰ ਜਾ ਰਹੇ ਨੇ। ਹੁਣ ਪੰਜਾਬ ਨੂੰ ਚੌਵੀ ਟੀਵੀ ਚੈਨਲ ਦੀ ਖਬਰ ਦਾ ਕਿੰਨਾ ਕੁ ਹੋਵੇਗਾ ਅਸਰ? ਅਕਸਰ ਦੇਖਦੇ ਨੇ ਜਦੋਂ ਪੰਜਾਬ ਨੂੰ ਚੌਵੀ ਟੀਵੀ ਚੈਨਲ ਤੇ ਕੋਈ ਖਬਰ ਚੱਲਦੀ ਹੈ, ਜਨਤਾ ਦੀ ਆਵਾਜ਼ ਸਰਕਾਰ ਤੱਕ ਜਾਂਦੀ ਹੈ ਤਾਂ ਜਲਦ ਹੀ ਕੰਮ ਹੁੰਦੇ ਨੇ। ਸੋ ਹੁਣ ਇਹ ਖਬਰ ਦਾ ਕਿੰਨਾ ਕੁ ਹੋ- ਹੋਵੇਗਾ ਅਸਰ ਤੇ ਤੁਹਾਡੀ ਇਹਦੇ ਬਾਰੇ ਕੀ ਰਾਏ, ਤੇ ਤੁਸੀਂ ਕਮੈਂਟ ਆਪਣਾ ਜੋ ਸਾਂਝਾ ਕਰਦੇ ਰਹੋ ਤੇ ਜਲਦ ਹੋ ਜਾ ਹੋਵਾਂਗੇ ਨਵੀਂ ਅਪਡੇਟ ਦੇ ਨਾਲ। ਸੋ ਤੁਸੀਂ ਦੇਖਦੇ ਰਹੋ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੋਅ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।